ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਨਵੇਂ ਬਲੌਗ ਵਿੱਚ। ਉਮੀਦ ਹੈ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ। ਅੱਜ ਦਾ ਬਲੌਗ ਖਾਸ ਹੈ ਜੀ। ਖਾਸ ਹੋਣ ਦਾ ਕਾਰਨ ਹੈ ਗਗਨ ਦੀ ਭਰਜਾਈ ਤੇ ਉਹਦਾ ਭਾਈ ਤੇ ਉਹਦੀ ਮੰਮੀ ਸਾਡੇ ਕੋਲ ਆ ਰਹੇ ਨੇ ਵਿਆਹ ਤੋਂ ਪਹਿਲੀ ਵਾਰ। ਉਹਨਾਂ ਪਿੱਛੇ ਵਿਆਹ ਸੀਗਾ ਤੇ ਉਹ ਬਲੌਗ ਦੇਖੇ ਸੀ ਆਪਣੇ। ਆ ਸਾਡੇ ਕੋਲੇ ਪਹੁੰਚ ਰਹੇ ਨੇ ਪਹਿਲੀ ਵਾਰ ਤੇ ਉਹਨਾਂ ਦਾ ਕਰਾਂਗੇ ਸਵਾਗਤ ਤੇ ਕਰਾਂਗੇ ਸੇਵਾ ਉਹਨਾਂ ਦੀ। ਆਪਣਾ ਸਾਰਾ ਬਲੌਗ ਜ਼ਰੂਰ ਦੇਖਿਓ। ਹਾਂ ਵੀ ਕਿੰਨੇ ਖੁਸ਼ ਆ ਫਿਰ?
ਬਹੁਤ ਜ਼ਿਆਦਾ।
ਗਗਨ ਪੂਰੇ ਖੁਸ਼ ਹੈ, ਕਹਿੰਦੀ ਭਰਜਾਈ ਪਹਿਲੀ ਵਾਰ ਆਈ ਹੈ ਭਾਈ ਉਹਦੇ ਕੋਲੇ। ਤੇ ਤੁਹਾਨੂੰ ਦਿਖਾਵਾਂਗੇ ਸਾਰਾ, ਬਣੇ ਰਹੋ ਆਪਣੇ ਬਲੌਗ ਨਾਲ। ਮਿਲਦੇ ਆ ਤੁਹਾਨੂੰ, ਬਸ ਪਹੁੰਚਣ ਵਾਲੇ ਨੇ ਆਪਣੇ ਕੋਲੇ, ਜਦੋਂ ਵੀ ਆਉਂਦੇ ਤੁਹਾਨੂੰ ਦਿਖਾਵਾਂਗੇ ਅਸੀਂ। ਵੇਟ ਕਰਨ ਲੱਗ ਰਿਹਾ ਗਗਨ, ਕੱਲ੍ਹ ਦੀ ਤਿਆਰੀ ਕਰਨ ਲੱਗ ਰਹੀ ਹੈ, ਸਾਫ਼ ਸਫਾਈ ਕਰਤੀ ਸਾਰੀ ਸਾਰੇ, ਕੱਲ੍ਹ ਦੀ ਲੱਗੀ ਹੋਈ, ਅੱਜ ਵੀ ਹੋ ਗਿਆ ਸਵੇਰੇ ਦੀ। ਚਲੋ ਚਾਅ ਤਾਂ ਹੁੰਦਾ ਹੀ ਹੈ ਨਾ ਜਦੋਂ ਆਪਣਾ ਭੈਣ ਭਰਾ ਪਹੁੰਚਦਾ, ਇਸ ਕਰਕੇ ਤਿਆਰੀ ਪੂਰੀ ਕਰੀ ਪਈ ਹੈ, ਸਾਫ਼ ਸਫਾਈ। ਤੇ ਬਾਕੀ ਮਠਿਆਈ ਮਠੂਈ ਮੈਂ ਲਿਆਇਆ ਉਹਨਾਂ ਵਾਸਤੇ, ਸਮੋਸੇ ਸਮਾਸੇ, ਸੇਵਾ ਕਰਾਂਗੇ ਫੁੱਲ ਅਸੀਂ ਉਹਨਾਂ ਦੀ। ਸਾਡਾ ਸਾਡੀ ਮਾਤਾ ਵੀ ਲੱਗ ਰਹੀ ਹੈ ਨਾਲ ਭਾਈ।
ਮੰਮੀ ਵੀ ਆ।
ਸਾਰੀ ਤਿਆਰੀ ਕਰ ਰੱਖੀ ਅਸੀਂ ਨੇ ਪੂਰੀ, ਤੁਹਾਨੂੰ ਦਿਖਾਵਾਂਗੇ ਸਾਰਾ, ਬਣੇ ਰਹੋ ਆਪਣੇ ਬਲੌਗ ਨਾਲ। ਤੇ ਵੇਟ ਕਰਦੇ ਹਾਂ, ਬਸ ਪਹੁੰਚਣ ਵਾਲੇ, ਫੋਨ ਕਰਿਆ ਸੀਗਾ ਲਵੀ ਆ ਗਏ ਕਹਿੰਦੇ, ਤੇ ਫਿਰ ਤੁਹਾਨੂੰ ਦਿਖਾਉਂਦੇ ਹਾਂ। ਲਓ ਜੀ, ਇੰਤਜ਼ਾਰ ਦੀਆਂ ਘੜੀਆਂ ਹੋ ਗਿਆ ਖਤਮ, ਸਾਡੇ ਰਿਸ਼ਤੇਦਾਰ ਪਹੁੰਚ ਚੁੱਕੇ ਨੇ। ਜਾਓ ਜੀ, ਦੇਖੋ ਬਾਈ। ਲਓ ਜੀ, ਪਹਿਲਾਂ ਪਿਆਵਾਂਗੇ ਉਹਨੂੰ ਜੂਸ ਤੇ ਨਾਲ ਖਵਾਵਾਂਗੇ ਭੁਜੀਆ ਗਿਰੀ, ਦਿਖਾਈ ਉਹ ਵੀ। ਲਓ ਜੀ, ਹਾਂ, ਪਕੌੜੀ ਦੇ ਗਿਰੀ ਆ ਤੇ ਨਾਲ ਜੂਸ ਪਿਆਵਾਂਗੇ।
ਲਸਣ ਪਕੌੜੀਆਂ ਤੇ ਗਿਰੀਆਂ।
ਕੋਲਡ ਡਰਿੰਕ ਦਾ ਕਾਹਨੂੰ ਪੀਣਾ, ਜੂਸ ਪਿਆ ਦਈਏ। ਤੇ ਫਿਰ ਉਹ ਤੋਂ ਬਾਅਦ ਆ ਵੀ ਤਿਆਰੀ ਹੈ ਤੇ ਸਾਡੀ, ਤੁਹਾਨੂੰ ਦਿਖਾਉਂਦੇ ਆ ਉਹ ਵੀ। ਇਹ ਮਠਿਆਈ ਹੈ ਜੀ, ਇਹ ਸਮੋਸੇ ਨੇ, ਇਹ ਜਦੋਂ ਪਾਵਾਂਗੇ ਉਦੋਂ ਦੇਖਾਂਗੇ, ਉਹ ਵੀ ਦਿਖਾਵਾਂਗੇ ਤੁਹਾਨੂੰ ਆਪਾਂ।
ਉਰੇ ਡਰਦੇ ਨਾ ਥੋੜਾ ਉੱਥੇ ਆ ਕੇ ਉਰੇ ਕੰਮ ਕਰਦੇ ਕੰਮ ਉੱਥੇ ਹੀ ਕਰਦੇ ਆ, ਉਰੇ ਨਹੀਂ ਕਰਦੇ ਇਹ ਤਾਂ ਪਤਾ।
ਖਾਓ ਖਾਓ। ਵੀਡੀਓ ਤੇ ਦੱਸਾਂਗੇ ਤੇ ਵੀ ਫਿਰ ਐਵੇਂ ਮੁੱਕਰ ਜਾਉ ਕੱਲ ਵੀ ਜੀ ਸਾਨੂੰ ਖਵਾਇਆ ਨਹੀਂ ਕੁਛ। ਦਾ ਰਿਕਾਰਡ ਰੱਖਦੇ ਆ ਸਾਰੇ ਬਈ ਵੀ ਇੰਨੀ ਸੇਵਾ ਕਰੀ ਹੈ। ਲਓ ਜੀ, ਚਾਹ ਦੀ ਤਿਆਰੀ ਹੋ ਰਹੀ ਹੈ, ਸਮੋਸੇ ਨਾਲ ਮਠਿਆਈ ਚੱਲੂਗੀ ਅੱਜ।
ਸਾਰੇ ਲੋਕਾਂ ਨੂੰ ਪਤਾ ਵੀ
ਦਿਖਾਵਾਂਗੇ ਸਾਰੇ ਲੋਕਾਂ ਨੂੰ ਅਸੀਂ ਵੀ ਪੂਜਾ ਕਿੰਨਾ ਗਗਨ ਕਿੰਨੀ ਸੇਵਾ ਕਰਦੀ ਆ ਉਹਦੀ ਭਰਜਾਈ ਦੀ। ਤੇ ਚਾਹ ਉਬਲਣ ਦੇ ਤੇ ਡਿਊਟੀ ਮੇਰੀ ਹੈ ਭਾਈ, ਰੱਖਣੀ ਨਿਗਾਹ ਕਹਿੰਦੇ। ਚਾਹ ਉਬਲਣ ਲੱਗ ਗਈ, ਬਸ ਮੇਰੀ ਡਿਊਟੀ ਹੈ ਚਾਹ ਤੇ ਅੱਜ।
ਬੇਇੱਜ਼ਤੀ ਕਰਾ ਹੈਗਾ ਐ ਕੋਟਾ ਮੈਂ ਬਣਾਈਏ।
ਚਾਹ ਮੈਂ ਬਣਾ ਰਿਹਾ, ਦੇਖ ਬਹੁਤ ਮਿਹਨਤ ਲੱਗਦੀ ਹੈ।
ਆ ਦੇਖੀ।
ਮੈਂ ਤਾਂ ਤਿਆਰ ਹੈ ਮਠਿਆਈ ਸਾਰੀ।
ਹੂੰ।
ਉਹ ਤਾਂ ਬੰਦੀ ਹੈ
ਬਸ ਕੋਈ ਨਾ, ਤੂੰ ਆਖਦਾ ਮਿੱਠਾ ਖਵਾ ਲਾ ਦੇ।
ਇਹ ਤਾਂ ਨਾਲਾ ਇੱਧਰ ਇੱਧਰ ਹੁੰਦੇ ਨਾਲੇ ਮੈਂ।
ਲਓ ਜੀ, ਤਿਆਰੀਆਂ ਕੰਪਲੀਟ ਨੇ, ਹੁਣ ਪੀਵਾਂਗੇ ਚਾਹ। ਤੁਹਾਨੂੰ ਦਿਖਾਵਾਂਗੇ ਸਾਰਾ ਆਪਣਾ ਬਲੌਗ, ਦੇਖਿਓ। ਚਾਹ ਦੀ ਤਿਆਰੀ ਚੱਲੀ ਜਾਂਦੀ ਹੈ ਨਾਲ ਨਾਲ, ਖਾਣ ਪੀਣ ਦਾ ਸਮਾਨ ਰੈਡੀ ਹੋ ਚੁੱਕਿਆ ਸਾਰਾ ਆਪਣਾ।
ਤੁਹਾਨੂੰ ਦਿਖਾਵਾਂਗੇ ਅੱਗੇ। ਉਹ ਜੀ ਚਾਹ ਦੀ ਤਿਆਰੀ ਆ ਭਾਈ, ਚਾਹ ਪੀ ਰਹੇ ਨੇ ਸਾਰੇ।
ਫਿਰ ਤੂੰ ਮੈਂ ਛੋੜ ਦੇ ਜੀ
ਹੈਂ, ਹੁਣ ਤਾਂ ਪਤਾ ਇਹਨੂੰ।
ਕਰਦਾ ਕਰਦਾ ਨਹੀਂ ਆ ਕੰਮ ਦਾ ਕੰਮ ਤਾਂ ਮੈਂ ਨਹੀਂ ਹੈ।
ਹੈਗੀ ਆ।
ਨਹੀਂ ਆ ਨਹੀਂ ਦੂਜੀ ਕਹਿੰਦੀ ਅਕਸਾਂ ਦਾ ਕਿੱਥੇ
ਹੈਗੀ ਆ।
ਲਓ ਜੀ, ਆਪਣੀ ਵਾਰੀ ਆਈ ਖਾਣ ਦੀ ਭਾਈ, ਮੈਂ ਹੀ ਖਾ ਰਿਹਾ।
ਮੈਨੂੰ ਲੈ ਬਿੱਟੂ।
ਕਿਆ ਆਪ ਚੌਥਾ ਸਮੋਸਾ ਖਾ ਕਹਿੰਦਾ, ਤਿੰਨ ਖਾ ਗਈ, ਚੌਥਾ ਚੱਲ ਰਿਹਾ ਹੈ।
ਬੇਇੱਜ਼ਤੀ ਮਾਰਨਾ ਹਾਲੇ ਮੇਰਾ ਕਿੱਥੇ ਕੋ ਚਾਰ ਹੋ ਖਾਂਦੀ ਹੈ। ਉਹ ਤਾਂ ਬੇਇੱਜ਼ਤੀ ਕਰਦਾ ਗਾ।
ਲੱਗ ਲੱਗਦੇ ਵੀ ਐ, ਲੱਗਦੀ ਐ ਤਾਂ ਖਾਂਦੀ।
ਦਵਾਈਆਂ ਕਰਤੀ ਆ ਉਹ ਤਾਂ ਕਾਨੂੰਨ ਖਾਣੀ ਹਾਲੇ ਬੇਇੱਜ਼ਤੀ ਕਰਦੇ ਦਾ। ਹੂੰ ਇਸ ਤਰ੍ਹਾਂ ਲੱਗਦੀ ਨਹੀਂ।
ਦੇਖਣ ਜਾਣੇ ਆ।
ਰੋਜ਼ ਖਾ ਕੇ ਨਾ ਮੈਂ ਚਾਰ
ਹੋਰ
ਤੱਕ ਮੈਂ ਜਾ ਚੱਕ ਲੈ ਬਰਫੀ ਹੈ
ਲਓ ਜੀ ਭਾਈ, ਮਨ ਤਾਂ ਲੈ ਕੇ ਆਏ ਕੱਪੜੇ। ਦੱਸੋ ਜੀ ਆ ਕੀ ਦਾ?
ਇਹ ਸੀ ਉਹਨਾਂ
ਇਹ ਸੀਆ ਦਾ ਹੈਗਾ ਬਾਈ ਸੂਟ, ਇਹ ਨਿਆਰਾ ਦਾ ਹੈ। ਆਹਾ
ਰਾਣੀ ਮਾਸੀ।
ਅੱਛਾ ਕੋਈ ਗੱਲ ਨੀ। ਆਹਾ ਇਹ ਗਗਨ ਦਾ ਬਾਈ, ਇਹ ਇਹ ਸਾਡੀ ਭਾਬੀ ਦਾ ਬਾਈ, ਮੇਰੀ ਭਾਬੀ ਦਾ, ਜਾਣੀ ਤੁਹਾਡੀ ਦਾ ਨਹੀਂ।
ਵੀਰ ਦਾ ਸਾਡੀ ਭਾਬੀ।
ਇਹ ਸਾਡੀ ਮਾਤਾ ਜੀ ਦਾ। ਇਹ ਸਾਰੇ ਇਹ ਸਾਰੇ ਕੱਪੜੇ ਲੈ ਕੇ ਆਈ ਹੈ ਮੰਨਤ ਸਾਡੇ ਵਾਸਤੇ, ਪਹਿਲੀ ਵਾਰ ਆਈ ਹੈ, ਇੰਨੇ ਕੱਪੜੇ ਲੈ ਕੇ ਆਈ ਹੈ।
ਖੁਸ਼ ਹੈ ਮਾਤਾ। ਇਹ ਨਹੀਂ ਪਤਾ ਲੱਗਦਾ ਵੀ ਕੱਪੜੇ ਬੋਲੀ ਫਿਰ ਮਾਤਾ।
ਦੇਖ ਲੈ ਮੇਰਾ ਓਏ, ਹਾਂ ਮੇਰਾ ਵੀ ਹੈਗਾ ਭਾਈ, ਉਹ ਪਤਾ ਹੁਣ ਲੱਗਿਆ ਥੱਲੇ ਲੁਕਿਆ ਰਹਿ ਗਿਆ ਜਿੰਮਾ ਤੇ ਮੈਂ ਰਹਿ ਗਿਆ, ਮੈਨੂੰ ਆਏ ਸੀਗਾ। ਇਹ ਭਾਈ ਕੱਪੜੇ ਨੇ ਸਾਰਿਆਂ ਨੇ ਸਾਡੇ ਵਾਸਤੇ ਲੈ ਕੇ ਆਏ ਨੇ ਮੰਨਤ ਹੋਰੀ, ਬਹੁਤ ਸੋਹਣੇ ਕੱਪੜੇ ਸਾਰੇ। ਆ ਮੇਰੇ ਭਾਈ, ਪਹਿਲਾਂ ਮੈਨੂੰ ਮੈਂ- ਮੈਨੂੰ ਭੁੱਲ ਗਏ ਕਿਤੇ, ਮੈਨੂੰ ਐ ਲੱਗਿਆ ਹੈਗੇ ਨੇ ਸਾਰਿਆਂ ਦੇ।
ਅੱਛਾ ਰੰਗ ਨਹੀਂ ਬੋਲਿਆ।
ਇਹ ਆ ਵੀ ਚੱਕੋ ਦੇਖੋ,
ਬਸ ਨਾਲ ਲਈ ਸੀ ਉਹ ਦੇ ਲਈ ਕੋਈ।
ਮੋੜ ਕੇ ਨਾਲ ਹੀ ਲੈ ਜੀ।
ਵੈਸੇ ਉਹ ਤਾਂ ਫਿਰ ਤਾਂ ਵੀ ਪਸੰਦ ਹੋਵੇ।
ਹਾਂ।
ਲਓ ਜੀ, ਆ ਦੋ ਸੂਟ ਭਾਈ ਸੀ ਦਿੱਤੇ ਨੇ ਮੰਨਤ ਨੂੰ।
ਮੇਰਾ ਹੁੰਦਾ
ਇਹ ਲਓ ਤੂੰ ਜੁੱਤੀ ਪਾ ਲਓ। ਇਹ ਦੋ ਸੂਟ ਨੇ, ਇੱਕ ਆਹ ਵਾਲਾ ਮੋਲ ਆ ਪਿੱਛੇ ਨਿੰਮੇ ਦਾ ਵੀ ਹੈ ਬਾਈ, ਤੇ ਮੇਰੇ ਵਾਲਾ ਮੂੰਹ ਭੁਲੇਖਾ ਲੱਗ ਜੀ। ਪੈਂਟ ਸ਼ਰਟ ਨਿੰਮੇ ਦੀ ਹੈ, ਨੱਬੇ ਵਾਲੀਆਂ।
ਡੱਬੇ ਵਾਲੇ
ਇਹ ਦੋ ਸੂਟ ਮੰਨਤ ਵਾਸਤੇ, ਚੱਕ ਮੰਨਤ, ਦੋ ਬਣ ਗਏ ਤੇਰੇ।
ਪੋਜ਼ ਮਾਰਦਾ ਉਹਨਾਂ ਕੇ। ਅੱਛਾ ਕਿ ਸੂਟ ਰਾਣੀ ਦਾ।
ਲਓ ਜੀ, ਚਾਹ ਪਾਣੀ ਪੀ ਲਿਆ ਸਾਰਿਆਂ ਨੇ ਤੇ ਕੱਪੜੇ ਜਿਹੜੇ ਦੇਖ ਲਏ ਸਾਰਿਆਂ ਨੇ, ਕੰਮ ਓਕੇ ਹੋ ਗਿਆ ਖਾ ਪੀ ਕੇ।
ਹਾਂ ਤੇ ਅੰਦਰ ਕੋਲ ਲੱਗਿਆ।
ਚਾਹ ਪਾਣੀ ਪੀ ਲਿਆ ਸਾਰਿਆਂ ਨੇ ਹੁਣ। ਭਾਈ ਚਾਹ ਪਾਣੀ ਪੀ ਲਿਆ ਸਾਰਿਆਂ ਨੇ, ਕੱਪੜੇ ਲੀੜੇ ਦੇਖ ਲਏ ਤੇ ਉਹਨੇ ਜਾਣਗੇ ਉੱਧਰ ਆਪਦੀ ਮਾਸੀ ਕੋਲੇ ਭਾਈ, ਕਹਿੰਦੇ ਉਰੇ ਨਿੰਮੇ ਹੋਰਾਂ ਦੀ ਮਾਸੀ ਵੀ ਹੈਗੀ ਆ, ਉਹਨਾਂ ਦੇ ਘਰੇ ਜਾਣਗੇ। ਹੈਗੀ ਮੇਰੀ ਵਿਚੋਲਣ ਨੇ, ਉਹ ਸਾਡੇ ਵਿਚੋਲੇ ਸੀਗੇ ਮੇਰੇ ਤੇ ਗਗਨ ਦੇ, ਤੇ ਨਿੰਮੇ ਹੋਰਾਂ ਦੀ ਮਾਸੀ ਹੈ ਤੇ ਸਗੀ, ਉਹਨਾਂ ਦੇ ਘਰੇ ਜਾ ਕੇ ਆਉਣਗੇ। ਮੈਂ ਤਾਂ ਨਹੀਂ ਜਾਂਦਾ, ਮੈਂ ਚੱਲੂ ਹੁਣ ਦੁਕਾਨ ਤੇ, ਮੈਂ ਬਾਅਦ ਚ ਆਉਂਗਾ, ਫਿਰ ਤੁਹਾਨੂੰ ਹੋਰ ਦਿਖਾਵਾਂਗੇ ਬਲੌਗ ਆਪਾਂ। ਉੱਧਰ ਆਪਦੀ ਮਾਸੀ ਕੇ ਜਾ ਕੇ ਆਉਣਗੇ ਸਾਰੇ ਇਹ, ਤੇ ਮੈਂ ਹੁਣ ਜਾਊਂਗਾ ਦੁਕਾਨ ਤੇ, ਫਿਰ ਜਦੋਂ ਤੁਹਾਨੂੰ ਮਿਲਾਂਗੇ ਦੁਬਾਰੇ ਆਪਾਂ, ਨਾਲੇ ਬਲੌਗ ਦੀ ਕਰਾਂਗੇ ਬਾਅਦ ਸਮਾਪਤੀ ਆਪਾਂ। ਤੁਰ ਕੇ ਆ ਜਾਓਗੇ? ਤੁਰ ਕੇ ਵਗ ਜਾਓ। ਹੋਰ ਹਾਂ ਮੈਂ ਦੁਕਾਨ ਤੇ ਜਾਣਾ। ਲਓ ਜੀ ਹੁਣ ਤਿਆਰੀ ਹੈ ਸਾਰਿਆਂ ਦੀ, ਉਧਰ ਨਿੰਮੇ ਕੀ ਮਾਸੀ ਦੇ ਜਾਣ ਦੀ, ਉਧਰ ਜਾਣਗੇ ਸਾਰੇ ਇਹ, ਤੇ ਮੈਂ ਚੱਲੂੰਗਾ ਦੁਕਾਨ ਤੇ, ਫਿਰ ਦੁਬਾਰਾ ਮਿਲਾਂਗੇ ਤੁਹਾਨੂੰ। ਠੀਕ ਹੈ ਵੀ ਜਾਓ, ਮੈਂ ਚੱਲਿਆ ਦੁਕਾਨ ਤੇ।
ਆ ਤੂੰ ਵੀ ਵੀ ਚਾਹ ਪੀ ਲਈ।
ਨਾ ਮੈਂ ਨਹੀਂ ਆਉਂਦਾ, ਬਸ ਚਾਹ ਤਾਂ ਪਹਿਲੀ ਬਹੁਤ ਪੀ ਲਈ।
ਮੈਂ ਤਾਂ ਗਲਤ ਲਈ ਬੱਲੇ ਬੱਲੇ ਕੋਈ ਨਹੀਂ, ਸਹੀ ਲੱਗਣ ਦੀ ਫਿਰ ਵੀ।
ਲਓ ਜੀ ਹੈਂ ਤਾਂ ਤੈਨੂੰ ਨਹੀਂ ਪਤਾ ਲੱਗਦਾ। ਲੈ ਭਾਈ ਨਿੰਮਾ ਤੇ ਮੰਮੀ ਚੱਲੇ ਨੇ, ਮਨ ਤਰੂ ਸਾਡੇ ਕੋਲੇ। ਹਾਂ ਮੈਂ ਤਾਂ ਲੱਗ ਜੀ ਤੇਰਾ ਕੱਲੀ ਦਾ ਲੱਗ ਜੂਗਾ, ਉਹ ਤਾਂ ਨਿੰਮੇ ਨੂੰ ਪਤਾ ਕੋਈ ਨਾ ਚੱਲਾਂਗੇ।
ਲੱਗ ਜੂਗਾ। ਅੱਖਾਂ ਦੇ ਅੱਖਾਂ ਦੇ ਹੰਝੂ ਆ ਰਹੇ ਨੇ ਪਰ ਦੇਖ ਲੈ।
ਹਾਂ ਵੀ ਨਿੰਮੇ ਤੇਰਾ ਜੀ ਲੱਗ ਜੂ? ਲੈ ਦੇਖਦੇ ਕੀ।
ਚੱਲ ਫਿਰ ਤੂੰ ਰਹਿ, ਮੈਂ ਤਾਂ ਮੈਂ ਜਾਣੀ ਆ ਮੈਨੂੰ ਲੱਗ ਜੂਗਾ ਜੀ। ਮੰਨਤ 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 ਤੂੰ ਰਹਿ, ਮੈਂ ਜਾਣੀ ਆ। ਬਾਏ।
ਬਾਏ ਜਾਓ। ਲੈ ਵੀ ਭਾਈ ਇਹ ਚੱਲੇ ਨੇ ਦੋਨੇ, ਮੰਮੀ ਤੇ ਨਿੰਮਾ, ਤੇ ਮਨ ਤਾਂ ਸਾਡੇ ਕੋਲ ਰਹੂਗੀ ਦੋ ਤਿੰਨ ਦਿਨ, ਦੇਖਦੇ ਕਹਿੰਦੇ ਰਹਿੰਦੀ ਆ, ਕਹਿੰਦੇ ਜੀ ਲੱਗਦਾ ਕਿਹੜੇ ਬੰਦੇ ਦਾ, ਅਸੀਂ ਘੁਮਾ ਫਿਰਾ ਕੇ ਲਿਆਵਾਂਗੇ ਇਹਨੂੰ ਇਹਨੇ।
ਅਸੀਂ ਇਹਨੂੰ ਘੁਮਾਵਾਂਗੇ।
ਤੇ ਬਾਕੀ ਦੇਖਦੇ ਆ ਵੀ ਕੌਣ ਪਹਿਲਾਂ ਫੋਨ ਕਰਦਾ, ਵੀ ਨਿੰਮਾ ਕਹੂਗਾ ਮੇਰਾ ਜੀ ਨਹੀਂ ਲੱਗਦਾ ਕਿ ਮੰਨਤ ਕਹਿੰਦੀ ਆ, ਦੇਖਾਂਗੇ ਵੀ ਕੌਣ ਕਹੂਗਾ। ਵੇਟ ਕਰਾਂਗੇ ਆਪਾਂ ਇਹਨਾਂ ਦੀ ਵੀ ਕਿਹੜਾ ਪਹਿਲਾਂ ਕਹਿੰਦਾ ਹੈਨਾ, ਕਿਹੜਾ ਪਹਿਲਾਂ ਕਹੂਗਾ ਮੇਰਾ ਜੀ ਨਹੀਂ ਲੱਗਦਾ।
ਸਹੀ ਗੱਲ ਹੈ। ਇਹਦਾ ਕੌਣ ਆ ਇੱਥੇ?
ਤੇ ਦੇਖਾਂਗੇ ਜੀ, ਵੇਟ ਕਰਾਂਗੇ ਵੀ ਕਿਹੜਾ ਪਹਿਲਾਂ ਕਹਿੰਦਾ। ਮੰਨਤ ਦੇਖਾਂਗੇ ਕੌਣ ਪਹਿਲਾਂ ਕਹੂਗਾ ਵੀ ਮੰਨਤ ਕਹਿੰਦੀ ਹੈ ਮੇਰਾ ਜੀ ਨਹੀਂ ਲੱਗਦਾ ਕਿ ਨਿੰਮਾ ਕਹਿੰਦਾ, ਦੇਖਦੇ ਆ, ਵੇਟ ਕਰਾਂਗੇ ਅਸੀਂ ਵੀ ਕਿਹੜਾ ਕਹਿੰਦਾ ਮੇਰਾ ਜੀ ਨਹੀਂ ਲੱਗਦਾ।
ਦੇਖਦੇ ਹਾਂ ਹਨਾ ਮੰਨਤ ਕਿ ਨਹੀਂ?
ਠੀਕ ਹੈ, ਹਾਂ ਮਨ ਤਾਂ ਅਸੀਂ ਰੱਖਾਂਗੇ ਆਪਦੇ ਕੋਲੇ ਤੇ ਘੁਮਾ ਫਿਰਿਆਵਾਂਗੇ ਅਸੀਂ ਇਹਨੂੰ, ਤੇ ਨਿੰਮੇ ਨੂੰ ਇਕੱਲੇ ਛੱਡਾਂਗੇ।
ਇੱਕ ਮਿੰਟ, ਇਹਨੂੰ ਅਸੀਂ ਮੇਰੇ ਵਰਗੀ ਕਰਾਂਗੇ।
ਹਾਂ ਖਵਾ ਪਿਆ ਕੇ ਮੋਟੀ ਕਰ ਦਾਂਗੇ, ਮਾੜੀ ਮੋਟੀ, ਬੜੀ ਪਤਲੀ ਹੈ ਇਹ ਹੈਨਾ। ਤੇ ਲੈ ਇਹਨੂੰ ਕਰੋ। ਲਓ ਜੀ ਨਿੰਮੇ ਹੋਰੀ ਚੱਲੇ ਨੇ ਭਾਈ, ਨਿੰਮਾ ਤੇ ਮੰਮੀ ਜਾਣਗੇ ਜੀ। ਨਿੰਮਾ ਤੇ ਮੰਮੀ ਬਾਗੇ ਭਾਈ, ਅਸੀਂ ਰਹਿ ਗਏ ਇਕੱਲੇ, ਮਨ ਸਾਡੇ ਕੋਲੇ ਰਹਿ ਗਈ। ਤੇ ਮਨ ਨੂੰ ਘੁਮਾ ਫਿਰਿਆਵਾਂਗੇ, ਦੇਖਦੇ ਕਹਿੰਦੇ ਜੀ ਲਾਉਂਦੇ ਸਾਡੇ ਕੋਲੇ ਇਹ। ਨਿੰਮਾ ਦਾ ਮਹੀਨਾ ਕਹਿ ਕੇ ਗਿਆ, ਇਹ ਦੇਖਾਂਗੇ ਕਹਿੰਦੇ ਜੀ ਲਾਊ, ਕਹਿੰਦੇ ਲਾਏਂਗੀ
ਅਮਨ ਵਧੀਆ ਲਾਉਂਗੇ।
ਵਧੀਆ। ਚਲ ਦੇਖਦੇ ਹਾਂ ਜੀ ਲੱਗਿਆ ਜਿੰਨੇ ਰੱਖਾਂਗੇ ਉਹਨਾਂ ਚਿਰ ਇਹਨੂੰ, ਜੇ ਨਾ ਜੀ ਲੱਗੇ ਤਾਂ ਵਗ ਜੂਗੇ ਨਾ। ਦੋ ਤਿੰਨ ਦੋ ਦਿਨ ਤਾਂ ਪੱਕਾ ਰੱਖਾਂਗੇ ਰੱਖਾਂਗੇ, ਜੇ ਜੀ ਨਾ ਲਾਵੇ ਤਾਂ ਵੀ ਰੱਖਾਂਗੇ, ਜੇ ਵੱਧ ਜੀ ਲੱਗੇ ਤਾਂ ਵੱਧ ਰਹਿ ਜੂ, ਜੀ ਤਾਂ ਲਵਾ ਹੀ ਦੇਵਾਂਗੇ ਤਾਂ ਅਸੀਂ ਵੈਸੇ ਤਾਂ।
ਜੀ ਲਵਾਵਾਂਗੇ।
ਬਾਕੀ ਆਪਾਂ ਦਿਖਾਵਾਂਗੇ। ਤੇ ਹੁਣ ਬਲੌਗ ਦੀ ਕਰਾਂਗੇ ਸਮਾਪਤੀ।
ਤੇ ਆਪਣਾ ਬਲੌਗ ਸਾਰਾ ਦੇਖਿਓ, ਕਿਵੇਂ ਲੱਗਿਆ ਕਮੈਂਟ ਕਰਕੇ ਜਰੂਰ ਦੱਸਿਓ। ਤੇ ਦੁਬਾਰਾ ਅਗਲੇ ਬਲੌਗ 'ਚ ਮਿਲਾਂਗੇ ਤੁਹਾਨੂੰ। ਧੰਨਵਾਦ।